ਜੀ ਅੱਜ ਨਾ ਇੱਕ ਖੁਰਪੀ ਲੈ ਕੇ ਆਏ ਤੁਹਾਡੇ ਵਾਸਤੇ, ਬਹੁਤ ਹੀ ਵਧੀਆ ਆਪਾਂ ਜੜਨ ਵਾਲੀ ਖੁਰਪੀ ਆ ਬਾਈ। ਇਹ ਜਿਹੜੀ ਖੁਰਪੀ ਆ ਬਾਈ, ਇਹ ਨਾ ਬਹੁਤ ਹੀ ਘੈਂਟ ਆ। ਲੈ ਜੁੜੇ ਰਹੇ ਹੁਣ ਵੀਡੀਓ ਨਾਲ। ਜਿਹੜੇ ਆਹ ਕੰਨ ਹੁੰਦੇ ਨੇ ਨਾ ਬਾਈ, ਰਿਵਟਿਕ ਲਾ ਕੇ ਇਹ ਕੰਨ ਆਏ ਹੁੰਦੇ ਆ ਵੀ ਖੁਰਪੀ ਦਾ ਬਾਹਾਂ ਹੈ ਹੱਲੇ ਨਾ। ਕਿਵੇਂ ਲੱਗੀ ਖੁਰਪੀ? ਜੇ ਚੰਗੀ ਲੱਗੀ ਤਾਂ ਵੀਰੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਬਾਈ ਜੀ। ਧੰਨਵਾਦ।